all two news channel ਦੇ ਵਿੱਚ ਤੁਹਾਡਾ ਸਵਾਗਤ। gurdaspur ਦੇ ਨਜ਼ਦੀਕੀ ਕਸਬਾ Ghuman ਦੇ ਸਿਵਲ ਹਸਪਤਾਲ ਦੇ ਬਾਹਰ ਮਰੀਜ਼ ਦੇ ਪਰਿਵਾਰ ਮੈਂਬਰਾਂ ਤੇ Balmiki Mazhabi Sikh Morcha ਵੱਲੋਂ ਹਸਪਤਾਲ 'ਚ ਡਾਕਟਰਾਂ ਦੇ ਖਿਲਾਫ ਧਰਨਾ ਲਾਇਆ ਗਿਆ ਤੇ ਨਾਲ ਹੀ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਦੌਰਾਨ Balmiki Mazhabi Sikh Morcha ਦੇ ਆਗੂ ਨੇ ਦੱਸਿਆ ਕਿ ਅਜਾਬ ਸਿੰਘ ਸਿੱਧਵਾਂ ਦੀ ਧੀ ਜੱਸੀ ਪਤਨੀ ਸਰਬਜੀਤ ਮੋਪੇਡ ਤੇ ਸਵਾਰ ਹੋ ਕੇ ਘਰ ਨੂੰ ਆ ਰਹੀ ਸੀ, ਜਿਸ ਦੌਰਾਨ ਉਸ ਦਾ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਕਰਨ ਵਾਲਿਆਂ ਨੇ ਉਹਦੇ ਨਾਲ ਲੁੱਟ ਖੋਹ ਵੀ ਕੀਤੀ, ਜਿਸ ਕਾਰਨ ਉਹਨਾਂ ਦੀ ਬੇਟੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਤੇ ਉਸ ਨੂੰ ਤੁਰੰਤ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਪਰ ਉੱਥੇ ਨਾ ਹੀ ਉਹਨਾਂ ਦੀ ਸੁਣਵਾਈ ਹੋਈ ਤੇ ਨਾ ਹੀ ਉਹਨਾਂ ਨੂੰ ਇਲਾਜ ਮਿਲਿਆ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਇੱਕ ਰਿਪੋਰਟ।
ਮੇਰਾ ਨਾਮ ਜੈਵਾ, ਪਿੰਡ ਸਿੱਧਵਾਂ ਤੋਂ। ਮੇਰੀ ਲੜਕੀ ਸਾਡੇ ਮਿਲਣ ਵਾਸਤੇ ਆਉਣ ਡਈ ਸੀ। ਉਹਦੀ ਜਦੋਂ ਪਿੰਡ 'ਚ ਵੜ- ਨ- ਜਾਣ ਹੀ ਡਈ ਆ, ਉਹਦੇ 'ਚ ਮੋਟਰਸਾਈਕਲ ਮਾਰਿਆ ਮੁੰਡਿਆਂ ਨੇ, ਉਹਦੇ ਲੁੱਟ ਖੁੱਟ ਕਰ ਲਈ ਆ। ਤੇ ਅਸੀਂ ਇੱਥੇ ਲੈ ਕੇ ਆਏ, ਸੱਟਾਂ ਲੱਗ ਗਈਆਂ, ਥਾਣੇ ਵੀ ਆਏ, ਉੱਥੇ ਵੀ ਲਿਖਾ ਕੇ ਆਏ ਆ ਤੇ ਪਰਚਾ ਅ, ਦਰਖਾਸਤ ਲਿਖਾ ਕੇ ਆਏ ਤੇ ਕੋਈ ਸੁਣਿਆ ਨਹੀਂ ਹੋਈ। ਤੇ ਜੇ ਅਸੀਂ ਇੱਥੇ ਆਏ ਡਾਕਟਰ ਕੋ, ਤੇ ਡਾਕਟਰ ਨੇ ਰਾਤ ਨੂੰ ਆਖਿਆ ਵੀ ਕੱਲ੍ਹ ਅੱਜ ਹੁਣ ਤੇ ਦਵਾਈ ਲੈ ਦਿੰਦੇ ਆ, ਤੇ ਦਿੱਤੀ ਕੋਈ ਵੀ ਨਹੀਂ ਦਵਾਈ, ਤੇ ਮੁੜ ਕੇ ਸਾਨੂੰ ਪਿੰਡ ਨੂੰ ਘਲਾਤਾ। ਤੇ ਸਵੇਰੇ ਨੌ ਵਜੇ ਆਏ, ਨੌ ਵਜੇ ਆਏ ਅਸੀਂ, ਚਾਰ ਵਜੇ ਤੱਕ ਫਿਰ ਤੇ ਕੇ ਸਾਨੂੰ ਟਾਲੇ ਹੀ ਟਾਲੇ ਟਾਲੇ ਟਾਲੇ। ਅਖੀਰ ਤੇ ਆਂਦਾ ਜਾਣਾ ਵਾ ਤੇ ਜਾਓ, ਅੱਜ ਮੈਂ ਸਾਰੇ ਕੰਮ ਨਿਬੇੜ ਕੇ ਫੇਰ ਤੁਹਾਡੀ ਸੁਣੂਗਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹੋ ਜਿਹਾ ਡਾਕਟਰ ਜਿਹੜਾ ਵਾ, ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਇਹਦੇ ਕੀਤੇ ਦੀ ਸਜ਼ਾ ਮਿਲੇ।
ਹਾਂਜੀ ਭਾਜੀ, ਕੀ ਮਸਲਾ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਵਾ, Balmiki Mazhabi Sikh Morcha ਜ਼ਿਲ੍ਹਾ ਯੂਥ ਪ੍ਰਧਾਨ। ਬੀਤੇ ਦਿਨੀ ਜਸਬੀਰ ਕੌਰ ਜੋ ਆਪਣੇ ਪੇਕੇ ਪਿੰਡ ਸਿੱਧਵਾਂ ਚ ਜਾ ਰਹੀ ਸੀ ਤੇ ਪਿੰਡ ਵਿੱਚ ਐਂਟਰੀ ਕਰਦਿਆਂ ਉਹਦਾ ਐਕਸੀਡੈਂਟ ਹੋ ਗਿਆ। ਜਿਸ ਟਾਈਮ ਐਕਸੀਡੈਂਟ ਹੋਇਆ ਵਾ, ਜਿਸ ਨੌਜਵਾਨ ਦੇ ਨਾਲ ਹੋਇਆ ਵਾ, ਉਹਦਾ ਫਰਜ਼ ਤੇ ਪੈਸੇ ਚੁੱਕ ਕੇ ਜਿਹੜਾ ਵਾ ਉਹ ਰਫੂ ਚੱਕਰ ਹੋ ਗਿਆ। ਜਿਹਦੀ ਅਸੀਂ Ghuman ਥਾਣੇ ਦੇ ਵਿੱਚ ਰਪਟ ਜਿਹੜੀ ਆ ਲਿਖਵਾਈ ਆ ਤੇ ਜਸਬੀਰ ਕੌਰ ਨੂੰ ਸਿਵਲ ਹਸਪੀਟਲ Ghuman ਵਿੱਚ ਲਿਆਂਦਾ ਇਲਾਜ ਕਰਾਉਣ ਵਾਸਤੇ। ਰਾਤ ਜਦੋਂ ਉਹਨੂੰ ਲਿਆਂਦਾ ਵਾ, ਦੁਪਹਿਰ ਦੀ ਘਟਨਾ ਹੋਈ ਆ ਤੇ ਕੋਈ ਵੀ ਉਹਦੇ ਨੂੰ ਇਲਾਜ ਨਹੀਂ ਕੀਤਾ ਉਹਦਾ ਤੇ ਐਂਟਰੀ ਪਾ ਦਿੱਤੀ ਵੀ ਸਵੇਰੇ ਨੌ ਵਜੇ ਦੇ ਨਾਲ ਆ ਜਾਓ, ਡਾਕਟਰ ਇੱਥੇ ਕੋਈ ਨਹੀਂ ਆ। ਜਦੋਂ ਸਵੇਰੇ ਅਸੀਂ ਨੌ ਵਜੇ ਦੇ ਨਾਲ ਆਏ ਆ ਤੇ ਸਵੇਰ ਦੇ ਉੱਤੋਂ ਭਾਲਿਆ ਡਾਕਟਰ ਜਿਹੜਾ ਹਰਪ੍ਰੀਤ ਵਾ, ਬਾਰ-ਬਾਰ ਅਸੀਂ ਉਹਦਾ ਇਲਾਜ ਨੂੰ ਮੰਗ ਕਰਦੇ ਵੀ ਉਹਦੀ ਇਲਾਜ ਕਰੋ। ਉਹ ਆਂਦਾ ਵੀ ਮੈਂ ਮਤਲਬ ਵੀ ਇਲਾਜ ਨਹੀਂ ਕਰ ਸਕਦਾ, ਮੇਰੇ ਕੋਲ ਮਰੀਜ਼ ਬੜੇ ਆ, ਜਦੋਂ ਤੁਹਾਡੀ ਮੈਂ ਸਾਰੇ ਮਰੀਜ਼ ਭੁਗਤਾ ਲੂੰਗਾ, ਮੈਂ ਤੁਹਾਡੀ ਜਿਹੜਾ ਵਾ ਇਲਾਜ ਇਹਦਾ ਕਰ ਦੂੰਗਾ। ਹਾਲਾਂਕਿ ਜਿਹੜਾ ਮਰੀਜ਼ ਵਾ ਬਹੁਤ ਹੀ ਨਾਜ਼ੁਕ ਹਾਲਤ ਦੇ ਵਿੱਚ ਸੀ।
ਕਾਫੀ ਉਹਦੇ ਗੰਭੀਰ ਸੱਟਾਂ ਲੱਗੀਆਂ। ਸੱਟਾਂ ਲੱਗਣ ਦੇ ਬਾਵਜੂਦ ਵੀ ਹਰਪ੍ਰੀਤ ਡਾਕਟਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਖੁਦ ਲਾਈਨ ਦੇ ਵਿੱਚ ਲੱਗਾ ਵਾਂ ਚਾਰ ਵਾਰੀ। ਲਾਈਨ ਦੇ ਵਿੱਚ ਲੱਗਣ ਦੇ ਬਾਵਜੂਦ ਵੀ ਡਾਕਟਰ ਜਦੋਂ ਮੇਰੀ ਵਾਰੀ ਆ ਜੇ, ਕਹਿੰਦੇ ਵੀ ਅਜੇ ਤੇਰਾ ਕੋਈ ਮਤਲਬ ਵੀ ਮੈਂ ਲਿਖ ਪੜਤ ਕਰਕੇ ਨਹੀਂ ਦੇਣਾ, ਮੈਂ ਸਾਰੇ ਮਰੀਜ਼ ਭੁਗਤਾਊਂਗਾ ਫੇਰ ਕਰੂੰਗਾ। ਨੌ ਵਜੇ ਤੋਂ ਬੈਠਿਆ ਨੇ ਚਾਰ ਤਿੰਨ ਢਾਈ ਤਿੰਨ ਵਜਾ ਦਿੱਤੇ ਆ। ਜਦੋਂ ਢਾਈ ਤਿੰਨ ਵੱਜ ਗਏ ਆ, ਮੈਂ ਡਾਕਟਰ ਸਾਹਿਬ ਮਰੀਜ਼ ਦੀ ਬਹੁਤ ਨਾਜ਼ੁਕ ਹਾਲ ਵਾ, ਇਹਨੂੰ ਰੈਫਰ ਕਰ ਦਿਓ। ਮੈਨੂੰ ਆਂਦਾ ਵੀ ਮੈਂ ਸਾਰੇ ਮਰੀਜ਼ ਭੁਗਤਾ ਕੇ ਫੇਰ ਵੇਖਣਾ, ਜੇ ਬਹੁਤੀ ਕਾਹਲੀ ਹੈ ਤਾਂ ਡਿੱਟਾ ਕਰ ਜਾ ਤੂੰ। ਜਦੋਂ ਮੇਰੇ ਨਾਲ ਗਲਤ ਵਿਵਹਾਰ ਕੀਤਾ ਵਾ ਤੇ ਮੈਂ ਉਸ ਟਾਈਮ ਫਿਰ ਮੈਂ ਆਪਣੇ ਮੰਗ ਕੀਤੀ ਵੀ ਤੂੰ ਭਰਾ ਜੇ ਨਹੀਂ ਕਰਨਾ ਤਾਂ ਇਹਨੂੰ ਮੈਂ ਲੈ ਜਾਂਦਾ ਵਾ। ਮੇਰੇ ਨਾਲ ਗਲਤ ਵਿਵਹਾਰ ਕੀਤਾ ਡਾਕਟਰ ਨੇ, ਮਰੀਜ਼ ਦਾ ਸਹੀ ਇਲਾਜ ਨਹੀਂ ਕੀਤਾ। ਇਹ ਪੈਸੇ ਬਟੋਰਨਾ ਚਾਹੁੰਦਾ ਸੀ। ਇਹ ਸਿਵਲ ਹਸਪੀਟਲ ਦੀ ਇਹ ਕਹਾਣੀ ਆ ਵੀ ਸਰਕਾਰ, ਪੰਜਾਬ ਸਰਕਾਰ ਆਂਦੀ ਵੀ ਗਰੀਬਾਂ ਨੂੰ ਜੋ ਵੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆਊਗੀ, ਘਰ ਵਿੱਚ ਜਿਹੜੀ ਆ ਦਵਾਈ ਪਹੁੰਚਾਈ ਜਾਊਗੀ, ਕਿ ਇਹਨੂੰ ਖੱਜਲ ਖੁਆਰ ਨਹੀਂ ਕੀਤਾ ਜਾਊਗੀ। ਜੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ, ਉਹਨੂੰ ਸਿਵਲ ਹਸਪੀਟਲ ਵਿੱਚ ਚੁੱਕ ਕੇ ਲਿਆਓ, ਉਹਦਾ ਸਾਰਾ ਖਰਚਾ ਜਿਹੜਾ ਵਾ ਸਰਕਾਰ ਝੱਲੂਗੀ।
ਹੁਣ ਕੀ ਮੰਗ ਕਰਦੇ ਤੁਸੀਂ ਆਪਣੇ ਮਰੀਜ਼ ਪ੍ਰਤੀ?
ਅਸੀਂ ਮੰਗ ਇਹ ਕਰਦੇ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਆ ਉਹ ਪੂਰੇ ਕੀਤੇ। ਐਦਾਂ ਦੇ ਜਿਹੜੇ ਨਿਕੰਮੇ ਡਾਕਟਰ ਵਾ, ਸਰਕਾਰੀ ਅਫਸਰ ਵਾ ਇੱਦਾਂ ਦੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਇਹਨਾਂ ਨੂੰ ਘਰਾਂ ਦੇ ਵਿੱਚ ਭੇਜਿਆ ਜਾਵੇ।
ਓਕੇ। ਹਾਂਜੀ ਡਾਕਟਰ ਸਾਹਿਬ, ਇੱਕ ਬਾਹਰ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ ਵਾ ਜਥੇਬੰਦੀ ਵੱਲੋਂ, ਤੇ ਡਾਕਟਰ ਦੇ ਉੱਤੇ ਆਰੋਪ ਲੱਗ ਰਿਹਾ ਕਿ ਉਹਨਾਂ ਦੇ ਵੱਲੋਂ ਖੱਜਲ ਖੁਆਰੀ ਕੀਤੀ ਗਈ ਹੈ। ਤੁਹਾਡਾ ਇਸ ਬਾਰੇ ਕੀ ਕਾਰਵਾਈ ਕੀਤੀ ਜਾਵੇ?
ਹਾਂਜੀ, ਆ ਮੈਂ ਉਹਨਾਂ ਦਾ ਬਿਆਨ ਸੁਣ ਲਏ ਆ। ਉਹਨਾਂ ਦਾ ਜੋ ਉਹਨਾਂ ਦਾ ਦੱਸਿਆ, ਉਹ ਸਾਰਾ ਸੁਣ ਕੇ ਜੋ ਡਾਕਟਰ ਦੇ ਕਾਰਵਾਈ ਬਣਦੀ ਉਹ ਕੀਤੀ ਜਾਏਗੀ ਔਰ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਕੇਸ ਨਹੀਂ ਹੋਏਗਾ। ਔਰ
ਇੱਕ ਮਰੀਜ਼ ਕਹਿ ਰਿਹਾ ਕਿ ਜ਼ਿਆਦਾ ਸੀਰੀਅਸ ਸੀ, ਫਿਰ ਵੀ ਡਾਕਟਰ ਦੇ ਵੱਲੋਂ ਜਿਹੜੀ ਇੰਨੀ ਅਣਗਹਿਲੀ ਵਰਤੀ ਗਈ ਆ। ਉਹ
ਆਹੋ, ਮੈਂ ਉਹੀ ਤਾਂ ਕਹਿ ਰਿਹਾ ਵੀ ਜੇ ਇਹ ਹੈ ਉਹਦੇ ਅਣਗਹਿਲੀ ਵਰਤੀ ਗਈ ਤਾਂ ਉਹਤੇ ਉਹਨੂੰ ਅਹ, ਕਾਰਵਾਈ ਕੀਤੀ ਜਾਏਗੀ।
ਹੁਣ ਪਰਿਵਾਰਕ ਮੈਂਬਰ ਤੁਹਾਡੇ ਕੋਲ ਬੈਠੇ ਆ, ਤੁਹਾਡੇ ਵੱਲੋਂ ਕੀ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ?
ਹਾਂ, ਬਾਅਦ ਨਹੀਂ ਹੋਇਆ ਵੀ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਗਾ। ਜੋ ਵੀ ਆਏਗਾ ਉਹ ਇੱਕੋ ਜਿਹਾ, ਯਾਨੀ ਸਭ ਦੇ ਨਾਲ ਇੱਕੋ ਜਿਹਾ ਵਿਵਹਾਰ ਵਿਵਹਾਰ ਕੀਤਾ ਜਾਏਗਾ ਔਰ ਐਮਰਜੈਂਸੀ ਜਿਹੜੀ ਉਹਨੂੰ ਤਾਂ ਪਹਿਲਾਂ ਅਟੈਂਡ ਕਰਿਆ ਕੀਤਾ ਜਾਵੇ, ਉਹਦੇ ਡਾਕਟਰ ਨੂੰ ਬਾਈ।
ਠੀਕ, thank thank you. ਹਾਂਜੀ ਡਾਕਟਰ ਸਾਹਿਬ, ਇੱਕ ਜਸਵੀਰ ਕੌਰ ਨਾਮਕ ਜਿਹੜੀ ਲੇਡੀਜ਼ ਆ ਤੁਹਾਡੇ ਕੋਲ ਜ਼ਖਮੀ ਹਾਲਤ ਵਿੱਚ ਆਈ ਆ, ਤੇ ਅੱਜ ਉਹ ਪਰਿਵਾਰ ਵੱਲੋਂ ਜਿਹੜਾ ਤੇ ਧਰਨਾ ਲਗਾਇਆ ਗਿਆ ਵੀ ਡਾਕਟਰ ਹਰਪ੍ਰੀਤ ਸਿੰਘ, ਜਾਣੀ ਕਿ ਤੁਸੀਂ, ਤੁਹਾਡੇ ਵੱਲੋਂ ਕੋਈ ਮਤਲਬ ਖੱਜਲ ਖੁਆਰ ਕੀਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ ਹਾਂਜੀ। ਹਮ, ਵੇਖੋ ਜੀ, ਸਾਡੇ ਵੱਲੋਂ ਸਾਡੇ ਕੋਲ ਮਰੀਜ਼ ਜ਼ਰੂਰ ਆਇਆ ਜੀ, ਲੜਾਈ ਝਗੜੇ ਦੇ ਕੇਸ ਵਿੱਚ ਆਇਆ ਵਾ ਜੀ। ਉਹਨਾਂ ਨੂੰ ਕੋਈ ਵੀ ਖੱਜਲ ਖਰਾਬ ਨਹੀਂ ਕੀਤਾ ਗਿਆ। ਪਹਿਲਾਂ ਮਰੀਜ਼ ਨੂੰ ਅਸੀਂ ਜਦੋਂ ਸਾਡੇ ਕੋਲ ਆਇਆ ਪਰਚੀ ਕਟਾ ਕੇ, ਉਹਨਾਂ ਨੂੰ ਅਸੀਂ ਦਵਾਈ ਲਿਖ ਦਿੱਤੀ ਗਈ ਓਰਲ ਉਹਨਾਂ ਦੀ ਜੋ ਉਹਨਾਂ ਨੂੰ ਲੋੜ ਸੀਗੀ। ਮਰੀਜ਼ ਵੱਲੋਂ ਕਿਹਾ ਗਿਆ ਵੀ ਸਾਨੂੰ ਬਟਾਲੇ ਰੈਫਰ ਕਰ ਦਿਓ, ਕਿਉਂਕਿ ਸਾਡੇ ਕੋਲ ਇੱਥੇ ਡਾਕਟਰ ਦੰਦਾਂ ਦਾ ਕੋਈ ਵੀ ਹੈ ਨਹੀਂ ਗਾ ਅਤੇ ਉਹਨਾਂ ਦਾ ਇਲਾਜ ਦੰਦਾਂ ਵਾਲੇ ਡਾਕਟਰ ਦੁਆਰਾ ਹੀ ਬਣਦਾ ਵਾ। ਉਹਨਾਂ ਨੂੰ ਮੈਂ ਰੈਫਰ ਕਰ ਦਿੱਤਾ ਗਿਆ ਬਟਾਲੇ ਹੋਸਪਿਟਲ ਵਾਸਤੇ, ਸਿਵਲ ਹੋਸਪਿਟਲ ਲਈ। ਨਾਲ ਉਹਨਾਂ ਨੂੰ ਮੈਡੀਸਨ ਪੇਨ ਦੀ ਜਿਹੜੀ ਵੀ ਉਹਨਾਂ ਦੀ ਬਣਦੀ ਸੀ ਐਂਟੀਬਾਇਓਟਿਕ ਆਪਾਂ ਪ੍ਰਸਕ੍ਰਾਈਬ ਕਰ ਦਿੱਤੀ ਗਈ। ਫਿਰ ਮਰੀਜ਼ ਮੇਰੇ ਕੋਲ ਤਕਰੀਬਨ ਵੀਹ ਮਿੰਟ ਪੱਚੀ ਮਿੰਟ ਬਾਅਦ ਦੁਬਾਰਾ ਆ ਜਾਂਦਾ ਵੀ ਮੈਨੂੰ ਕਹਿੰਦਾ ਵੀ ਮੇਰਾ ਪਰਚਾ ਕੱਟ ਦਿੱਤਾ ਜਾਵੇ, ਵੀ ਸਹੀ ਕਾਨੂੰਨੀ ਕਾਰਵਾਈ ਕਰਨੀ ਹੈ। ਜੋ ਵੀ ਉਹਦੀ ਸਰਕਾਰੀ ਫੀਸ ਬਣਦੀ ਸੀਗੀ, ਉਹਦੇ ਅੱਗੇ ਪਰਚੀਆਂ ਕਟਵਾ ਕੇ ਅਸੀਂ ਉਹਦਾ ਪਰਚਾ ਕੱਟ ਕੇ ਤੁਰੰਤ ਹੀ ਥਾਣੇ ਭੇਜ ਦਿੱਤਾ ਗਿਆ।
ਜਿਹਦੇ ਵਿੱਚ ਕੋਈ ਵੀ ਸਾਡੇ ਵੱਲੋਂ ਅਣਗਹਿਲੀ ਜਾਂ ਕੋਈ ਦੇਰ ਸਾਡੇ ਵੱਲੋਂ ਨਹੀਂ ਹੋਏਗੀ। ਹਾਂ, ਸਾਡੇ ਕੋਲ ਇੱਥੇ ਦੰਦਾਂ ਦਾ ਡਾਕਟਰ ਕੋਈ ਵੀ ਇੱਥੇ ਅਵੇਲੇਬਲ ਹੈ ਨਹੀਂ ਗਾ। ਇੱਕ ਡਾਕਟਰ ਸੀਗਾ, ਉਹ ਸਾਲ ਪਹਿਲਾਂ ਉਹ ਚਲੇ ਗਏ ਹੋਏ ਆ, ਜਿਹਦੇ ਕਰਕੇ ਮਰੀਜ਼ ਨੂੰ ਅਸੀਂ ਬਟਾਲੇ ਰੈਫਰ ਸਾਨੂੰ ਕਰਨਾ ਪਿਆ। ਸਾਡੇ ਕੋਲ ਕੋਈ ਡਾਕਟਰ ਹੈ ਨਹੀਂ ਗਾ। ਉਹਨਾਂ ਦਾ ਇਲਾਜ ਦੰਦਾਂ ਦੇ ਦੰਦ ਟੁੱਟਣ ਹੋਣ ਕਰਕੇ ਉਹਨਾਂ ਦਾ ਇਲਾਜ ਦੰਦਾਂ ਦੇ ਡਾਕਟਰ ਦੁਆਰਾ ਹੀ ਬਣਦਾ ਵਾ ਜੀ।
ਡਾਕਟਰ ਸਾਹਿਬ, ਮਰੀਜ਼ ਦਾ ਇਹ ਵੀ ਕਹਿਣਾ ਵਾ ਵੀ ਆਪਾਂ ਜ਼ਿਆਦਾ ਸੀਰੀਅਸ ਨਹੀਂ, ਪਰ ਫਿਰ ਵੀ ਸਾਨੂੰ ਘੰਟਾ ਘੰਟਾ, ਦੋ ਦੋ ਘੰਟੇ ਲਾਈਨ ਵਿੱਚ ਲੱਗਣਾ ਪਿਆ ਵਾ।
ਤੇ ਨਹੀਂ ਨਹੀਂ ਜੀ, ਲਾਈਨ ਵਾਲਾ ਕੋਈ ਇੱਦਾਂ ਦਾ ਨਹੀਂ ਹੈ। ਰਸ਼ ਬਹੁਤ ਜ਼ਿਆਦਾ ਸੀ ਕੱਲ੍ਹ। ਉਹਨਾਂ ਨੂੰ ਫਿਰ ਵੀ ਮੈਂ ਟਾਈਮ ਕੱਢ ਕੇ ਬਾਕੀ ਮਰੀਜ਼ਾਂ ਤੋਂ ਇਲਾਵਾ ਉਹਨਾਂ ਨੂੰ ਪ੍ਰੈਫਰੈਂਸ ਦੇ ਕੇ, ਉਹਨਾਂ ਦਾ ਪਰਚਾ ਕੱਟ ਕੇ ਥਾਣੇ ਭੇਜ ਕੇ ਫਿਰ ਵੀ ਉਹਨੂੰ ਰੈਫਰ ਕੀਤਾ ਟਾਈਮ ਸਿਰ। ਰਸ਼ ਕੱਲ੍ਹ ਤਕਰੀਬਨ ਰੋਜ਼ ਹੀ ਸਾਡੇ ਕੋਲ ਬਹੁਤ ਜ਼ਿਆਦਾ ਹੋ ਰਿਹਾ ਅਤੇ ਮੈਂ ਇਕੱਲਾ ਡਾਕਟਰ ਹਾਂ। ਉਹਦੇ ਵਿੱਚ ਉਹਨਾਂ ਨੂੰ ਮੈਂ ਫਿਰ ਵੀ ਟਾਈਮ ਕੱਢ ਕੇ ਉਹਨਾਂ ਨੂੰ ਪ੍ਰੈਫਰੈਂਸ ਦੇ ਕੇ ਉਹਨਾਂ ਨੂੰ ਭੇਜਿਆ ਵਾ ਤੇ ਬਟਾਲੇ।
Thank you sir.